ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 5 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਪੰਜੇ ਹੀ ਗੱਭਣਾਂ ਨੇ, ਥੋੜੇ ਥੋੜੇ ਟਾਈਮ ਦੀਆਂ ਬਾਈ, ਐ ਮੰਨ ਲਓ ਕੱਚੀਆਂ ਨੇ। ਤਿੰਨ ਤਾਂ ਹੈਗੀਆਂ ਬਾਈ ਜਰਸੀ ਆ ਗਈਆਂ ਬਾਈ ਕੋਲੇ ਤੇ ਦੋ ਆ ਗਈਆਂ HF। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਜੀ।
ਹੋ ਠੀਕ ਹੋ ਬਾਈ?
ਹਾਂ ਵਧੀਆ ਵੀਰੇ, ਕਿਰਪਾ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਠੀਕ ਹੈ ਬਾਈ, ਤੇ ਨੇੜੇ ਨੇੜੇ ਪਿੰਡ ਆਪਾਂ ਨੂੰ ਕਿਹੜੇ ਰਹਿ ਜਾਂਦੇ?
ਆਪਣੇ ਘੋਲਗਾ ਵੀ ਨੇੜੇ ਵੀਰੇ, ਰਣੀਆਂ ਵੀ ਹੈ ਤੇ ਚੜਿੱਕ ਵੀ ਹੈ, ਰਾਮੋ ਵਾਲਾ ਵੀ ਹੈ।
ਠੀਕ ਹੈ। ਕੰਟੈਕਟ ਨੰਬਰ ਬੋਲ ਦਿਓ ਆਪਣਾ।
7717605242।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂੰਦੀ ਹੈ ਬਾਈ ਇਹ?
ਸੂਆ ਵੀਰੇ ਯਾਰ ਦੂਜਾ ਸੂੰਦੀ ਆ। ਇਹ ਤਿਆਰੀਆਂ ਜੀ ਅੱਜ ਸ਼ਾਮ ਨੂੰ ਘੰਟੇ ਖੰਡ ਤਾਈਂ।
ਠੀਕ ਹੈ ਬਾਈ।
ਹਾਂ।
ਤੇ ਕਿੰਨਾ ਕੁ ਦੁੱਧ ਪਾਇਆ?
ਦੁੱਧ ਯਾਰ ਵੀਰੇ ਜੀ ਤੋਂ ਲਈ ਅਗਲਾ ਤਾਂ 20 ਕਹਿ ਦਿੰਦਾ, ਪਰ ਆਪਾਂ ਨਹੀਂ ਕਹਿੰਦੇ, ਆਪਾਂ 16 17 ਕਿਲੋ ਮੰਨ ਕੇ ਲਈਏ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਤੇ ਉਹ ਠੰਡੀ ਸੀਲ ਆ?
ਠੰਡੀ ਸੀਲ ਆ ਵੀਰੇ, ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਠੀਕ ਹੈ ਬਾਈ। ਠੰਡੀ ਸੀਲ ਦੇਖੋ ਬਾਈ ਫੁੱਲ ਆ ਗਈ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਿਆ ਵਾ ਹਨਾ।
ਹਾਂਜੀ।
ਥਣਾ ਦਾ ਬਾਈ ਗੈਪ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣਾ, ਪੂਰੀ ਵਿੱਥੀ ਥਣ ਲੱਗਿਆ। ਬਾਕੀ ਕੱਦ ਕਾਠ ਵਾਲੀ ਆ, ਗਰਮੀਆਂ ਦੇ ਮਤਲਬ ਸਾਰੇ ਤੋਹਫੇ ਆ ਹਨਾ।
ਹਾਂਜੀ ਹਾਂਜੀ।
ਪੰਜੇ ਦੇ ਪੰਜੇ।
ਆ ਜਾ।
ਬਾਕੀ ਬਾਈ ਕੁਆਲਿਟੀ ਚੈੱਕ ਕਰ ਸਕਦੇ ਹੋ, ਕੱਦ ਕਾਠ ਚੈੱਕ ਕਰ ਸਕਦੇ ਹੋ, ਸ਼ਾਈਨਿੰਗ ਵਾਲੀ ਆ, ਚਮਕ ਚਮਕ ਨਾਲ ਗੱਲ ਕਰੀਏ ਫੁੱਲ ਆ। ਤੇ ਲੇਵਾ ਬਹੁਤ ਸੋਹਣਾ ਬਾਈ ਤਿਆਰ ਕੀਤਾ ਵਗਾ। ਬਾਈ ਕਹਿੰਦਾ ਹੁਣ ਵੀ ਸੂ ਸਕਦੀ ਆ, ਰਾਤ ਲੰਘਾ ਵੀ ਸਕਦੀ ਆ ਬਾਈ ਹਨਾ।
ਨਹੀਂ ਵੀਰੇ, ਸੂ ਪੈਣਾ ਸ਼ਾਮ ਤੱਕ ਦਾ ਪੱਕਾ ਹੀ ਹੈਗਾ।
ਠੀਕ ਹੈ ਬਾਈ, ਸ਼ਾਮ ਤੱਕ ਬਾਈ ਕਹਿੰਦਾ ਸੂ ਪੈਣਾਗਾ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ? ਲੇਵਾ ਜਿਹੜਾ ਬਾਈ ਗੱਲ ਕਰੀਏ ਨਾ ਬਹੁਤ ਸੋਹਣਾਗਾ। ਤੇ ਮੁੱਲ ਬਾਈ ਇਹਦਾ 62,000?
ਮੁੱਲ ਵੀਰੇ ਦੇ ਦਿਆਂਗੇ 62 ਦੀ। ਹਾਂਜੀ।
ਹੋ ਜੂ ਥੋੜਾ ਘਣਾ ਮਾਣ ਤਾਣ?
ਹਾਂਜੀ, ਕਰ ਦਿਆਂਗੇ।
ਠੀਕ ਆ, 62,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੁੰਦੇ ਆਗੇ ਬਾਈ ਹਨਾ।
ਹਾਂਜੀ ਹਾਂਜੀ।
ਲੈ ਬਾਈ ਚੈੱਕ ਕਰ ਸਕਦੇ ਹੋ ਕੁਆਲਿਟੀ ਥਣਾਂ ਦੀ ਆ ਨਾ, ਜਿਹੜੀ ਇੱਕ ਨੰਬਰ ਕੁਆਲਿਟੀ ਆ, ਬਹੁਤ ਸੋਹਣਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਦੁੱਧ ਵਾਲੀ ਨਾੜ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਲੱਗੀ ਵੀ ਆ। ਫਿਕਸ ਵਨ ਆ ਗਿਆ ਕਿ ਨਹੀਂ?
ਹਾਂਜੀ ਹਾਂਜੀ।
ਟਾਇਟ ਲੇਵੇ ਚ ਆ ਗਈ ਤੇ ਮੁੱਲ ਵੀ ਬਾਈ ਨੇ ਇਹਦਾ ਉਹ ਜਿਹਾ ਕੀਤਾ। ਬਾਕੀ ਆਪਾਂ ਕੱਦ ਚੈੱਕ ਕਰਵਾ ਦਿੰਦੇ। ਖੜੀ ਬਾਈ ਪਰਲੇ ਪਾਸੇ ਜਾ ਕੇ।
ਲਓ ਜੀ।
ਲੁਕਾਉਂਦੀ ਆ ਹਨਾ ਤੈਨੂੰ?
ਹਾਂਜੀ ਹਾਂਜੀ।
ਕੱਦ ਕਾਠ ਵੀ ਚੈੱਕ ਕਰ ਸਕਦੇ ਹੋ ਬਾਈ ਨੂੰ, ਲੁਕਾਉਂਦੀ ਆ, ਐਡਾ ਕਰਮ ਵਾਲੀ ਦਾ ਕੱਦ ਕਾਠ ਆ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਇਹ 2 ਨੰਬਰ ਵੀ ਵੀਰੇ 4-5 ਦਿਨ ਲੈਂਦੀ ਆ, ਬਾਹਲੇ ਨਹੀਂ।
4 ਤੋਂ 5 ਦਿਨਾਂ ਦੀ ਕੱਚੀ।
ਹਾਂਜੀ, ਇਹਦਾ ਵੀ ਜੀ ਤੋਂ ਲਈ ਆ 20 ਕਿਲੋ ਹੀ ਦੱਸਿਆ ਵਾ, ਪਰ ਆਪਾਂ ਨਹੀਂ ਕਹਿੰਦੇ, ਇਹਦਾ ਵੀ 16 17 ਹੀ ਕਵਾਂਗੇ ਵੀਰੇ।
ਠੀਕ ਹੈ ਬਾਈ।
ਹਾਂਜੀ।
ਠੰਡੀ ਸੀਲ ਬਹੁਤ ਆ ਹਨਾ?
ਠੰਡੀ ਸੀਲ ਆ ਵੀਰੇ, ਹਾਂ। ਲੈ
ਸਹੀ ਗੱਲ ਆ, ਠੰਡੀ ਸੀਲ ਬਹੁਤ ਆ। ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਵੀਰੇ 4-5 ਦਿਨ ਹੀ, ਬਾਹਲੇ ਨਹੀਂ। ਹਾਂਜੀ।
ਬਾਕੀ ਬਲਟਲਾਂ ਬਹੁਤ ਪਈਆਂ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਬਲਟਲਾਂ ਬਾਈ ਚੈੱਕ ਕਰ ਸਕਦੇ ਹੋ ਬਹੁਤ ਪਈਆਂ। ਬਾਕੀ ਲੇਵਾ ਬਹੁਤ ਸੋਹਣਾ, ਹਵਾਨੇ ਸਾਰੀਆਂ ਦੇ ਫੀਟਿੰਗ ਵਾਲੇ ਆ ਗਏ ਨਾ ਬਾਈ।
ਹਾਂਜੀ ਹਾਂਜੀ।
ਲੈ ਬਾਈ ਥਣ ਚੈੱਕ ਕਰ ਸਕਦੇ ਹੋ, ਚਾਰ ਥਣ ਪੂਰੇ ਗੈਪ ਤੇ ਥਣ ਲੱਗੇ ਹੋਏ, ਨਾੜਾਂ ਨੂੜਾਂ ਫੁੱਲ ਚੰਗੀਆਂ ਆ ਗਈਆਂ।
ਤੇ ਮੁੱਲ ਬਾਈ ਇਹਦਾ ਫਿਰ ਕੀ ਰਹੂ?
ਮੁੱਲ ਵੀਰੇ ਇਹ ਵੀ 62 ਦੀ ਕੋਈ ਦੇ ਦਿਆਂਗੇ।
62,000 ਰੁਪਏ ਹੋ ਜੂ ਮਾਨਤਾਨ ਥੋੜਾ ਘਣਾ।
ਹਾਂਜੀ, ਕਰ ਦਿਆਂਗੇ ਵੀਰੇ।
ਠੀਕ ਹੈ ਬਾਈ, 62,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਤੇ ਜੇ ਬਾਈ ਕੋਈ ਜੋੜਾ ਇਕੱਠਾ ਲਵੇ?
ਉਹ ਜਿਹਾ ਮਾਨ ਤਾਨ ਕਰ ਦਿਆਂਗੇ ਵੀਰੇ।
ਠੀਕ ਆ, ਜੇ ਬਾਈ ਕਹਿੰਦਾ ਜੋੜਾ ਕੋਈ ਇਕੱਠਾ ਲਊਗਾ ਤਾਂ ਆਪਾਂ ਮਾਨਤਾਨ ਬਾਈ ਉਹ ਜਿਹਾ ਕਰ ਦਾਂਗੇ।
ਹਾਂਜੀ
ਬਾਕੀ ਬਲ ਢਿੱਲਾਂ ਬਾਈ ਸਾਰੀਆਂ ਪਈਆਂ, ਜੇ ਕੱਢੂਗੀ ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ
ਤਿਆਰੀ ਬਹੁਤ ਸੋਹਣੀ ਕਰਨੀ ਹੈ। ਲੈ ਇਧਰੋਂ ਦੇਖ ਸਕਦੇ ਹੋ ਬਾਈ ਨਾੜਾਂ ਨੂੜਾਂ, ਥਣਾਂ ਦੀ ਕੁਆਲਿਟੀ ਨਾ ਇੱਕ ਨੰਬਰ ਆ ਗਈ। ਦੁੱਧ ਵਾਲੀ ਨਾੜ ਇਹਨੂੰ ਵੀ ਕਰਮ ਵਾਲੇ ਨੂੰ ਬਹੁਤ ਚੰਗੀ ਲੱਗੀ ਹੋਈ ਆ। ਆ ਗਏ ਬਾਈ ਗਰਮੀਆਂ ਦੇ ਤੋਹਫੇ, ਕਿਉਂਕਿ ਗਰਮੀ ਇਹਨਾਂ ਨੇ ਬਿਲਕੁਲ ਨਹੀਂ ਮੰਨਣੀ। ਤੇ ਅੱਗੇ ਬਾਈ ਇਧਰੋਂ ਆ ਗਈਆਂ ਤਿੰਨੇ ਜਰਸੀਆਂ ਆ ਗਈਆਂ।
ਹਾਂਜੀ।
ਠੀਕ ਆ, ਪਹਿਲੇ ਨੰਬਰ ਇਧਰੋਂ ਆਪਾਂ ਦੇਖ ਰਹੇ ਹਾਂ ਤੀਜੇ ਨੰਬਰ ਵਾਲੀ ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ, 2-3 ਦਿਨ ਹੀ ਲੈਂਦੀ ਹੈ, ਬਾਹਲੇ ਨਹੀਂ।
2 ਤੋਂ 3।
ਹਾਂਜੀ।
ਠੀਕ ਆ ਬਾਈ, ਕਿੰਨਾ ਕਿਹਦਾ ਦੁੱਧ ਕੱਢਿਆ ਵਾ?
ਦੁੱਧ ਵੀਰੇ ਯਾਰ ਅਗਲੇ ਜੀ ਤੋਂ ਲਈ ਉਹਨਾਂ ਨੇ 18 19 ਦੱਸਿਆ, ਪਰ ਆਪਾਂ ਨਹੀਂ ਕਹਿੰਦੇ, 16 17 ਮੰਨ ਕੇ ਲਈ ਆ, 16 17 ਹੀ ਅਗਲਾ ਮੰਨੇ।
ਬਾਕੀ ਫੁੱਲ ਵੱਡੀ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ। ਕੱਦ ਕਾਠ ਵਾਲੀ।
ਸਹੀ ਗੱਲ ਆ, ਵਜਨ ਵਾਲੀ ਆ ਬਾਈ, ਕੱਦ ਕਾਠ ਵਾਲੀ ਆ, ਲਿੱਸੀ ਲਾਮੀ ਨਹੀਂ ਹੈ ਕਿ ਕਿਸੇ ਪੱਖ ਤੋਂ। ਬਲਟਲਾਂ ਬਹੁਤ ਪਈਆਂ ਜੀ ਹਨਾ।
ਹਾਂਜੀ।
ਸਹੀ ਗੱਲ ਆ ਬਾਈ, ਲੈ ਕੁਆਲਿਟੀ ਚੈੱਕ ਕਰ ਸਕਦੇ ਹਵਾਨੇ ਦੀ ਬਹੁਤ ਸੋਹਣੀ ਆ ਗਈ, ਕੱਦ ਕਾਠ ਵਾਲੀ ਆ। ਸਮੇਂ ਭਲੀ ਦੀ ਗੱਲ ਕਰੀਏ ਨਾ ਫੁੱਲ ਆ ਗਈ ਬਾਈ। ਤੇ ਇਹਦਾ ਬਾਈ ਮੁੱਲ ਕੀ ਰਹੂਗਾ?
ਇਹ ਵੀ 62 ਦੀ ਕੋਈ ਦੇਵਾਂਗੇ ਵੀਰੇ ਆਪਾਂ।
ਠੀਕ ਆ, 62,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦਿਆਂਗੇ।
ਹਾਂਜੀ।
ਕਿੰਨੇ ਕੁ ਦਿਨ ਹਜੇ ਬਾਈ ਲੈ ਜੂਗੇ?
1-2 ਦਿਨ ਹੀ ਲੈਂਦੀ ਆ ਵੀਰੇ, ਬਾਹਲੇ।
ਠੀਕ ਆ ਬਾਈ, ਇੱਕ ਦੋ ਦਿਨ ਬਾਈ ਕਹਿੰਦਾ ਹਜੇ ਲਊਗੀ, ਮੰਨ ਕੇ ਚੱਲੋ ਬਾਈ। ਕੁਆਲਿਟੀ ਆ ਜਿਹੜੀ ਅਡਰ ਦੀ ਬਹੁਤ ਸੋਹਣੀ ਆ ਤੇ ਚੈੱਕ ਕਰ ਸਕਦੇ ਹੋ। ਲੇਵਾ ਜਿਹੜਾ ਨਾ ਬਹੁਤ ਸੋਹਣਾ ਹੈਗਾ, ਥਣਾ ਦਾ ਸਾਈਜ਼ ਦੇਖੋ, ਗੁਲਾਬੀ ਥਣਾ ਹੈਗਾ, ਬਹੁਤ ਸੋਹਣਾ ਥਣਾ ਹੈਗਾ ਬਾਈ ਹਨਾ।
ਹਾਂਜੀ ਹਾਂਜੀ।
ਲੈ ਇਧਰੋਂ ਵੀ ਆਪਾਂ ਚੈੱਕ ਕਰਵਾਉਂਦੇ ਹਾਂ, ਕਿਆ ਬਾਤ ਆ ਬਾਈ। ਹਵਾਨੇ ਤੇ ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ। ਫੇਸ ਵਗੈਰਾ ਨਾ ਜੇ ਗੱਲ ਕਰੀਏ ਵੈੜ ਦਾ ਬੜਾ ਪਿਆਰਾ ਆ ਗਿਆ, ਰੰਗ ਰੂਪ ਵਾਲੀ ਆ, ਛੋਟੀ ਮੰਨ ਕੇ ਨਾ ਆਇਓ, ਫੁੱਲ ਵੱਡੀ ਆ ਗਈ ਕਿ ਨਹੀਂ?
ਇਹ ਇਹਨੂੰ ਦੇ।
ਤੇ ਅੱਗੇ ਬਾਈ ਇਧਰੋਂ 4 ਨੰਬਰ ਤੇ।
ਇਹ ਵੀਰੇ ਦੂਜਾ ਸੂਆ ਸੂੰਦੀ ਹੈ ਤਾਂ ਵੈੜ ਮੈਨੂੰ ਛਿੱਗੀ ਕੋਈ ਹੈ।
ਠੀਕ ਆ, ਤੇ ਇਹਦਾ ਬਾਈ ਰੇਟ ਕੀ ਰਹੂਗਾ?
ਹਾਂਜੀ। ਇਹ ਵੀਰੇ 50 ਦੀ ਦੇ ਆਹ ਜੀ, ਇਹ ਤਾਂ 62,000 ਦੀ ਦੇਵਾਂਗੇ ਵੀਰੇ।
ਹਾਂ, 62,000 ਦੀ। ਠੀਕ ਆ ਬਾਈ, ਨਹੀਂ ਨਹੀਂ ਬਾਈ ਇਹਦੀ ਗੱਲ ਕਰਦਾ ਸੀ।
ਹਾਂ, ਮੈਂ ਕਿਤੇ ਇਹਦੀ ਗੱਲ ਕਰਦਾ। ਹਾਂ ਹਾਂਜੀ।
ਤੇ ਅੱਗੇ ਬਾਈ ਇਹ 4 ਨੰਬਰ।
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ। ਇਹ ਜੀ ਤੋਂ ਲਈ ਉਹਨਾਂ ਨੇ 16 17 ਕਿਹਾ, ਪਰ ਆਪਾਂ ਨਹੀਂ ਕਹਿੰਦੇ, ਆਪਾਂ 14 ਤੋਂ 15।
ਕਾਫੀ ਕਲਰ ਆ ਗਈ।
ਹਾਂਜੀ
ਠੀਕ ਆ, ਕਾਫੀ ਕਲਰ ਜਰਸੀ ਆ ਗਈ, ਰੰਗ ਨੂੰ ਵੀ ਬੜਾ ਪਿਆਰਾ ਯਾਰ। ਲੈ ਬੋਦੀ ਬਾਦੀ ਚੈੱਕ ਕਰਾਈਏ ਪਹਿਲਾਂ ਤਾਂ ਬਾਈ, ਖੜਾ ਇਧਰ ਦਿਖਾਈਏ ਫੇਸ ਵਗੈਰਾ ਤਾਂ ਬੜਾ ਪਿਆਰਾ ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ
ਟੋਆ ਟਾ ਜੇ ਗੱਲ ਕਰੀਏ ਬਾਈ ਫੁੱਲ ਚੰਗਾ ਆ ਗਿਆ, ਕੁਆਲਿਟੀ ਦੇਖ ਸਕਦੇ ਹੋ ਬੈਠ ਦੀ।
ਹਾਂਜੀ ਹਾਂਜੀ
ਤੇ ਕੱਦ ਬਾਈ ਓਡਾ ਹੀ ਆ ਜਿੱਡਾ ਜਰਸੀਆਂ ਦਾ ਹੁੰਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਲੇਵਾ ਦੇਖੋ ਬਾਈ, ਬਹੁਤ ਕਮਾਲ ਦਾ ਲੇਵਾ ਆਪਾਂ ਕਹਿ ਸਕਦੇ ਆ ਬਾਈ, ਤਿਆਰ ਕਰਦੀ ਆਉਂਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਵੀਰੇ 2 ਤੋਂ 4 ਦਿਨ ਹੀ, ਬਾਹਲੇ ਨਹੀਂ।
2 ਤੋਂ 4 ਦਿਨਾਂ ਦੀ ਕੱਚੀ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਕੱਢਿਆ ਹੋਇਆ ਬਾਈ?
ਦੁੱਧ ਵੀਰੇ ਯਾਰ ਉਹਨਾਂ ਨੇ ਤਾਂ 16 17 ਕਿਹਾ, ਆਪਾਂ ਨਹੀਂ ਕਹਿੰਦੇ ਵੀਰੇ, ਆਪਾਂ 14 ਤੋਂ 15 ਕਿਲੋ।
ਤੇ ਜੇ ਗੱਲ ਕਰੀਏ ਸਰੀਰਾਂ ਦੀ, ਮੈਂ ਕਹਿਣਾ ਗੁੰਦਮੇ ਸਰੀਰ ਆ ਜਮਾ ਨਾ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ, ਗੋਲ ਮਟੋਲ ਪਈਆਂ ਕਰਮ ਦੀਆਂ, ਕੁਆਲਿਟੀਆਂ ਨਾ ਇੱਕ ਨੰਬਰ ਆ ਗਿਆ।
ਹਾਂਜੀ
ਬਾਕੀ ਫੋਟ ਨਹੀਂ ਸੰਗ ਨਹੀਂ ਯਾਰ ਹਨਾ।
ਹਾਂਜੀ ਹਾਂਜੀ
ਲੈ ਚੈੱਕ ਕਰ ਸਕਦੇ ਹੋ ਬਾਈ, ਬਾਕੀ ਦੁੱਧ ਵਾਲੀ ਨਾੜ ਨੂੜ ਵੀ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ ਗਈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ?
ਇਹ ਵੀਰੇ 50 ਦੀ ਦੇ ਦਿਆਂਗੇ। ਚਾਹ ਨਹੀਂ ਪੀਣੀ ਵੀਰੇ?
50,000 ਦੀ।
ਚੱਲ ਠੀਕ, ਹਾਂ, 50 ਦੀ ਦੇ ਦਿਆਂਗੇ ਆਹ ਵੈੜ ਵੀਰੇ।
ਠੀਕ ਹੈ। ਚੱਕੋ ਬਾਈ ਕਹਿੰਦਾ ਇਹ ਆਪਾਂ 50,000 ਰੁਪਏ ਦੀ ਇਹ ਦੇ ਦੇਣੀ ਆ।
ਓਕੇ।
ਬਾਕੀ ਨਾ ਸੈਨਕ ਵਾਲੀ ਆ ਗਈ, ਚਮਕ ਚਮਕ ਜੇ ਗੱਲ ਕਰੀਏ ਬੈਠ ਤੇ ਫੁੱਲ ਆ ਗਈ। ਬਾਕੀ ਲੰਬਾਈ ਲੰਬੂਈ ਬਹੁਤ ਆ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਬਾਈ ਲਾਸਟ ਤੇ 5 ਨੰਬਰ ਤੇ।
ਆਹਾ ਵੀਰੇ ਵੈੜ, ਇਹ ਵੀ ਦੂਜਾ ਸੂਆ ਹੀ ਹੈ, ਇਹ 2-3 ਦਿਨ ਹੀ ਇਹ ਲੈਂਦੀ ਹੈ।
2-3 ਦਿਨਾਂ ਦੀ।
ਹਾਂਜੀ।
ਠੀਕ ਹੈ ਬਾਈ, ਤੇ ਕੁਆਲਿਟੀ ਦੀ ਬਹੁਤ ਚੰਗੀ ਹੈ ਨਾ।
ਹਾਂਜੀ।
ਸਹੀ ਗੱਲ ਹੈ। ਫੇਸ ਵਗੈਰਾ ਬਾਈ ਚੈੱਕ ਕਰ ਸਕਦਾ ਹੈ ਤਾਂ ਬਾਈ ਇਹ ਵੀ ਜਰਸੀ ਆ ਗਈ ਹੈ ਨਾ?
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਕੁ ਦੁੱਧ ਪਾਇਆ ਬਾਈ?
ਇਹ ਵੀਰੇ ਯਾਰ 13 14, 12 13 14 ਇੰਨਾ ਪਿਆ ਜੂਗੀ। ਐਵੇਂ ਮੈਂ ਕਹੀ ਜਾਵਾਂ ਇਹ ਦੇਊਗੀ 16 17 ਕਿਲੋ ਹਨਾ, ਇਹਦਾ ਭਾਅ ਵੀ ਉਹੋ ਜਿਹਾ ਹੀ ਹੈ।
ਠੀਕ ਹੈ।
39 ਦੀ ਦੇ ਦੇ।
39,000?
ਹਾਂਜੀ।
ਚੱਕੋ ਬਾਈ, 39,000 ਰੁਪਏ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਹੈ ਨਾ, ਗੈਪ ਆ, ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਹੈਗਾ, ਕੁਆਲਿਟੀ ਵਾਲਾ ਲੇਵਾ ਕਰਮ ਵਾਲੀ ਦਾ ਤਿਆਰ ਕਰਿਆ ਵਾਗਾ। ਕਿੰਨਾ ਕੁ ਦੁੱਧ ਪਾ ਦੂ ਬਾਈ?
ਦੁੱਧ ਵੀਰੇ ਤੈਨੂੰ ਦੱਸਿਆ 13 14 ਇੰਨਾ ਦੇਊਗੀ।
ਬਾਕੀ ਚਮਕ ਬਹੁਤ ਆ ਬੈਠ ਤੇ, ਹਨਾ?
ਹਾਂਜੀ। ਹਾਂਜੀ।
ਸਹੀ ਗੱਲ ਆ। ਕੱਦ ਬਾਈ ਕੋਈ ਵੀਰ ਇਹ ਨਾ ਮੰਨਿਓ ਵੀ ਬੜਾ ਵੱਡਾ ਆ ਗਿਆ, ਦਰਮਿਆਨਾ ਕੱਦ ਆ ਗਿਆ ਕਿ ਨਹੀਂ?
ਹਾਂਜੀ।
ਤੇ ਮੁੱਲ ਵੀ ਉਸ ਹਿਸਾਬ ਨਹੀਂ ਕੀਤਾ ਬਾਈ ਨੇ ਇਹਦਾ, 39,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਮੁੱਲ ਬਾਈ ਦੇ ਖੈਰ ਅੱਗੇ ਵੀ ਬਾਈ ਜਾਇਜ਼ ਹੀ ਹੁੰਦੇ ਹੈਗੇ, ਤੇ ਮੈਨੂੰ ਲੱਗਦਾ ਮਾਲ ਵੀ ਆਪਣਾ ਬਾਈ ਥੋੜਾ ਟਾਈਮ ਪਹਿਲਾਂ ਹੀ ਸੇਲ ਹੋ ਜਾਂਦਾ ਹਨਾ, ਵੀਡੀਓ ਨਹੀਂ ਪਾਉਣ ਦੀ ਲੋੜ ਪੈਂਦੀ।
ਹਾਂਜੀ ਹਾਂਜੀ।
ਤੇ ਬਾਕੀ ਲੱਗਿਆ ਚੈੱਕ ਕਰ ਸਕਦੇ ਹੋ ਬਾਈ, ਥਣਾਂ ਦਾ ਬਹੁਤ ਚੰਗਾ ਗਾ, ਦੁੱਧ ਹੋਊਗਾ ਬਾਈ ਗਾੜਾ ਹੋਊਗਾ, ਜਿਹੜੀ ਫੈਟ ਆਊਗੀ ਚੰਗੀ ਆਊਗੀ ਕਿ ਨਹੀਂ?
ਹਾਂਜੀ ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਨਾ ਪੰਜਾਂ ਵੈੜਾਂ 'ਚੋਂ ਕੋਈ ਵੀ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।